ਕੋਈ ਨਹੀਂ ਬੱਚਾ, ਇੱਕ ਦਿਨ ਅਸੀਂ ਫੇਰ ਆਵਾਂਗੇ ਤੇ ਤੈਨੂੰ ਉੱਤੇ ਲੈ ਕੇ ਹੀ ਜਾਵਾਂਗੇ।
ਲੈ ਬਾਬਾ, ਮੈਂ ਤੇਰੇ ਦਰ ਤੇ ਰੋਜ਼ ਘੰਟਾ ਭਗਤੀ ਕਰਕੇ ਆਉਣਾ ਸੱਚੇ ਮਨ ਨਾਲ, ਤੇ ਤੂੰ ਮੈਨੂੰ ਜ਼ਰੂਰ ਦਰਸ਼ਨ ਦੇ। ਮੈਂ ਤੈਨੂੰ ਦੇਖਣਾ ਚਾਹੁੰਦਾ ਤੇ ਵਰ ਮੰਗਣਾ ਚਾਹੁੰਦਾ ਇੱਕ। ਚੰਗਾ ਬਾਬਾ ਚੱਲ, ਤੂੰ ਤਾਂ ਦਰਸ਼ਨ ਦਿੰਦਾ। ਕਿ ਵੀ ਤਾਂ 2 ਸਾਲ ਹੋ ਗਏ, ਰੋਜ਼ ਹੀ ਕਰਕੇ ਆਉਂਦੇ ਭਗਤੀ।
ਰੁਕ ਜਾ ਬੱਚਾ, ਮੈਂ ਹੀ ਆ ਬੱਚਾ ਜੀ। ਤੂੰ 10 ਸਾਲਾਂ ਤੋਂ ਭਗਤੀ ਕਰ ਰਿਹਾ, ਤੇਰਾ ਗੁਰੂ ਆ ਮੈਂ।
ਬਾਬਾ ਜੀ, ਬਾਬਾ ਜੀ,
ਅੱਜ ਮੰਗ ਲਾ ਜੋ ਮੰਗਣਾ, ਮੈਂ ਤੇਰੀ ਭਗਤੀ ਤੋਂ ਬਹੁਤ ਜ਼ਿਆਦਾ ਪ੍ਰਸੰਨ ਆ।
ਬਾਬਾ ਜੀ ਮੈਨੂੰ ਦਰਸ਼ਨ ਦਿਓ ਜੀ ਤੁਸੀਂ।
ਮੈਂ ਦਰਸ਼ਨ ਨਹੀਂ ਦੇ ਸਕਦਾ ਬੱਚਾ, ਅੱਜ ਤੇਰੇ ਗੁਰੂ ਦੇ ਗੇਟ ਖੁੱਲੇ ਹਨ, ਮੰਗਣਾ ਜੋ ਮੰਗ ਲਾ।
ਮੇਰਾ ਫਿਰ ਇੱਕ ਵਰਦਾਨ ਪੂਰਾ ਕਰੋਗੇ ਜੀ?
ਦੱਸ ਬੱਚਾ।
ਮੈਨੂੰ ਕਦੇ ਵੀ ਜ਼ਿੰਦਗੀ 'ਚ ਮੌਤ ਨਾ ਆਵੇ ਜੀ।
ਇਹ ਤਾਂ ਨਹੀਂ ਹੋ ਸਕਦਾ ਬੱਚਾ।
ਨਹੀਂ ਜੀ, ਮੈਂ ਮੌਤ ਤੋਂ ਬਹੁਤ ਡਰਦਾ ਜੀ।
ਮੌਤ ਤਾਂ ਹਰ ਇੱਕ ਜੀਵ ਨੂੰ ਆਉਣੀ ਹੈ।
ਮੈਂ ਤਾਂ ਮੌਤ ਤੋਂ ਬਹੁਤ ਡਰਦਾ ਜੀ।
ਫਿਰ ਇੱਕ ਹੱਲ ਕਰ ਸਕਦਾ ਹਾਂ ਮੈਂ।
ਕੀ ਜੀ?
ਜਦ ਤੈਨੂੰ ਮੌਤ ਆਵੇਗੀ ਤਾਂ ਉਹ ਤੈਨੂੰ ਦੱਸ ਕੇ ਆਵੇਗੀ। ਤੇਰੀ ਇੱਛਾ ਹੋਈ ਤੈਨੂੰ ਜਮਦੂਤ ਦਿਖਣਗੇ, ਤੇਰੀ ਇੱਛਾ ਹੋਈ ਤਾਂ ਉਹਨਾਂ ਨਾਲ ਜਾ ਵੜੀਂ, ਨਹੀਂ ਤਾਂ ਰਹਿਣ ਦੇ।
ਠੀਕ ਹੈ ਜੀ, ਇਹ ਵਰਦਾਨ ਫਿਰ ਪੂਰਾ ਕਰ ਦਿਓ ਜੀ ਮੇਰਾ।
ਹਾਂ ਹਾਂ ਬੱਚਾ, ਕੋਈ ਨਹੀਂ,
ਠੀਕ ਹੈ ਜੀ, ਧੰਨ ਧੰਨ ਜੀ।
ਮੇਰਾ ਆਸ਼ੀਰਵਾਦ ਸਦਾ ਤੇਰੇ ਨਾਲ ਹੈ ਬੱਚਾ।
ਠੀਕ, ਕੋਈ ਗੱਲ ਨਹੀਂ ਬਾਬਾ, ਜਮਦੂਤ ਆਉਣ ਤਾਂ ਸਹੀ, ਮੈਂ ਤੁਹਾਨੂੰ ਲੱਤਾਂ ਮਾਰ ਮਾਰ ਭਜਾ ਦੂੰ, ਉਹਨਾਂ ਨਾਲ ਕੌਣ ਜਾਊਗਾ। ਵਰਦਾਨ ਮਿਲ ਗਿਆ।
ਉਹ ਯਾਰ ਆਪਣਾ ਬਾਪੂ ਬਲਾਂ ਖੰਘੀ ਜਾਂਦਾ ਯਾਰ, ਸਿਹਤ ਇਹਦੀ ਢਿੱਲੀ ਰਹਿਣ ਲੱਗ ਗਈ ਹੁਣ।
ਹਾਂ ਹਾਂ, ਇਹਦੇ ਨਾਲ ਗੱਲ ਕਰੀਏ ਫਿਰ ਆਪਾਂ ਆਪਦਾ ਮਾਲ ਵਡੇਰਾ,
ਹੋਰ ਨਾ ਯਾਰ, ਆਪਾਂ ਨੂੰ ਇਹਨੇ ਹਿਸਾਬ ਕਿਤਾਬ ਦਾ ਦੱਸਿਆ ਨਾ ਜ਼ਮੀਨ ਜਾਇਦਾਦ ਦਾ ਪਤਾ, ਤੇ ਦੱਸਦਾ ਕੁਛ ਹੈ ਨਹੀਂਗਾ।
ਬਾਅਦ ਚੋਂ ਆਪਣਾ ਰੌਲਾ ਪੈਂਦਾ ਫਿਰ।
ਚੱਲ ਆਜਾ ਕਰਦੇ ਆਂ ਗੱਲ।
ਨਹੀਂ ਨਹੀਂ, ਚੱਲ ਆ।
ਕਿਵੇਂ ਬਾਪੂ,
ਆਇਓ ਪੁੱਤ ਸ਼ੇਰੋ, ਬਹਿ ਜਾਓ,
ਗੱਲ ਕਰਨੀ ਸੀ ਬਾਪੂ ਤੇਰੇ ਨਾਲ।
ਕਰੋ ਕਰੋ।
ਬਲਾਂ ਖੰਗੀ ਜੇ ਜਾਂਦਾ,
ਖੰਘ ਦਾ ਪੱਤਰਾ ਹੁੰਦੀ ਆ, ਹੁਣ ਉਮਰ ਬਾਹਲੀ ਹੋ ਗਈ।
ਉਮਰ ਬਾਹਲੀ ਹੋ ਗਈ। ਤੈਨੂੰ ਮੈਂ ਕਿੱਦਾਂ ਦਾ ਆਣਾ ਵੀ ਯਾਰ ਸਾਨੂੰ ਹਿਸਾਬ ਕਿਤਾਬ ਦੱਸ ਦੇ ਆੜਤੀਆਂ ਉੜਤੀਆਂ ਦਾ, ਨਾ ਜ਼ਮੀਨ ਜਮੂਨ ਜਿਹੜੀ ਵੰਡ ਕੇ ਸਾਡੇ ਨਾਲ ਲਵਾ ਜਾ ਜਿਉਂਦੇ ਜੀ।
ਬਾਅਦ ਚੋਂ ਸਾਡਾ ਰੌਲਾ ਪਈ ਜਾਊ।
ਤੇ ਮੈਂ ਕਿਹੜਾ ਮਰਨ ਲੱਗਿਆ?
ਉਹ ਬੰਦੇ ਦਾ ਯਾਰ ਕੋਈ ਪਤਾ ਹੁੰਦਾ ਬਾਪੂ ਯਾਰ, ਉਹੀ ਗੱਲ ਫਿਰ ਤੇਰੀ। ਤੂੰ 10 ਸਾਲ ਹੋ ਗਿਆ ਆਹੀ ਰਾਟ ਆ, ਮੈਂ ਕਿਹੜਾ ਮਰਨ ਲੱਗਾ।
ਮੈਂ ਨਹੀਂ ਮਰਦਾ।
ਕਿਉਂ, ਤੂੰ ਕਾਹਤੋਂ ਨਹੀਂ ਮਰਦਾ?
ਮੈਨੂੰ ਨਾ ਬਚਪਨ 'ਚ ਵਰ ਦਿੱਤਾ ਸੀਗਾ
ਉਹ ਛੱਡ ਯਾਰ ਬਾਪੂ, ਕਿਹੜੀਆਂ ਗੱਲਾਂ 'ਚ ਪਿਆ ਯਾਰ।
ਕਿ ਮੈਂ ਮਰ ਨਹੀਂ ਸਕਦਾ।
ਨਹੀਂ ਯਾਰ, ਇਹ ਹਰੇਕ ਰੀ ਆਹ ਗੱਲ ਕਹਿੰਦਾ, ਦੱਸੀ ਵਾਰ ਵਾਲੀ ਕਿਹੜੀ ਗੱਲ?
ਮੈਂ ਗਿਆ ਆਪਣੇ ਉਮੜਗਾਣੀ, ਉੱਥੇ ਮੈਂ 5-6 ਸਾਲ ਇੱਕ ਘੰਟਾ ਰੋਜ਼ ਮੈਂ ਉੱਥੇ ਪੂਜਾ ਕੀਤੀ।
ਹਾਂ ਹਾਂ,
ਮੈਨੂੰ ਰੱਬ ਦੀ ਪ੍ਰਾਪਤੀ ਹੋਈ। ਉਹਨੇ ਕਿਹਾ ਤੈਨੂੰ ਹੁਣ ਕਦੇ ਮੌਤ ਨਹੀਂ ਆਉਂਦੀ, ਪੁੱਛ ਕੇ ਆਊਗੀ ਮੌਤ ਤੈਨੂੰ।
ਹੂੰ। ਯਾਰ ਐਡੇ ਐਡੇ ਗੁਰੂ ਪੀਰ ਉਹ ਤੁਰ ਗਏ, ਪਤੰਦਰਾ ਕੌਣ ਬੈਠਾ ਰਹਿੰਦਾ ਧਰਤੀ ਤੇ ਯਾਰ, ਤੈਨੂੰ ਮੌਤ ਨਾ ਆਊਗੀ।
ਹਾਂ
ਅੱਛਾ
ਉਹ ਤੁਸੀਂ ਜਾਓ, ਜਾਓ ਇੱਥੋਂ।
ਮੈਨੂੰ ਲੱਗਦਾ ਯਾਰ ਇਹਦੀ ਉਮਰ ਜ਼ਿਆਦੇ ਹੋ ਗਈ, ਦਿਮਾਗ ਦਮੂਗ ਬਸ ਗਿਆ।
ਉਹ ਰਹਿਣ ਦੇ ਬਾਪੂ ਯਾਰ, ਕਿਉਂ ਦਿਮਾਗ ਦਮੂਗ ਚ।
ਦਾਖਲ ਦੂਖਲ ਕਰਕੇ ਡਾਕਟਰ ਕੋਲੇ?
ਨਹੀਂ ਨਹੀਂ, ਦਾਖਲ ਦੀ ਕੋਈ ਲੋੜ ਨਹੀਂ ਯਾਰ, ਤੁਹਾਨੂੰ ਕੋਈ ਲੋੜ ਹੀ ਨਹੀਂ ਜਦੋਂ ਮੈਂ ਚੰਗਾ ਭਲਾ ਹੈਗਾ।
ਮੌਤ ਤਾਂ ਯਾਰ ਟੱਲ ਸਜਾਈ ਐ, ਇੱਥੇ ਕਿਸੇ ਨੇ ਨੀ ਬੈਠਾ ਰਹਿਣਾ। ਸਿਕੰਦਰ ਵਰਗੇ ਤੁਰ ਗਏ ਯਾਰ, ਰਾਜੇ ਵਰਗੇ, ਤੂੰ ਕਿਵੇਂ ਬੈਠਾ ਰਹੇਂਗਾ ਯਾਰ?
ਆਹ
ਸਿਕੰਦਰ ਮਰਿਆ ਹੋਊਗਾ, ਮੈਨੂੰ ਤਾਂ ਵਰ ਮਿਲਿਆ ਬਈ, ਮੈਂ ਤਾਂ ਨਹੀਂ।
ਰਾਵਣ ਆਂਦੇ ਸੀ ਉਹਨੇ ਕਾਲ ਬੰਨਿਆ ਪਾਵੇ ਨਾ ਰਾਵਣ ਨੇ ਯਾਰ ਰਿਹਾ ਹੈਗਾ, ਤੇ ਤੂੰ ਕਿਵੇਂ ਰਹਿ ਜਾਏਗਾ?
ਆ 10 ਸਾਲ।
ਨਹੀਂ ਨਹੀਂ, ਮੈਨੂੰ ਰੱਬ ਮਿਲਿਆ ਯਾਰ, ਉਹਨੇ ਆਪ ਨੂੰ ਕਿਹਾ ਮੈਨੂੰ।
ਇਹਨੇ ਯਾਰ ਆਪਣਾ ਸਿਆਪਾ ਪਾਉਣਾ।
ਸਹੀ ਕਿਹਾ, ਬਾਅਦ ਚੋਂ ਆਪਣਾ ਰੌਲਾ ਪੈਂਦਾ ਸੀ।
ਚੱਲ ਭਰਾਵਾ ਤੇਰੀ ਮਰਜ਼ੀ ਐ, ਅਸੀਂ ਆਪੇ ਭੁਗਤ ਲਾਂਗੇ, ਤੂੰ ਨੀ ਆਖੇ ਲੱਗਣਾ ਹੈਗਾ।
ਚੰਗਾ ਸ਼ੁਰੂ।
ਹਾ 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 ਹਾ। ਚੱਲ ਬੱਚਾ ਉੱਠ, ਯਮ ਲੋਕ ਚੱਲੀਏ, ਤੇਰਾ ਧਰਤੀ ਤੋਂ ਟਾਈਮ ਪੂਰਾ ਹੋ ਗਿਆ, ਹੁਣ ਤੈਨੂੰ ਸਾਡੇ ਨਾਲ ਜਾਣਾ ਪਵੇਗਾ।
ਚੱਲ ਚੱਲ, ਮੈਨੂੰ ਤਾਂ ਬਾਬੇ ਤੋਂ ਵਰਦਾਨ ਮਿਲਿਆ ਵਾ, ਮੈਂ ਨਹੀਂ ਮਰ ਸਕਦਾ।
ਹਾ ਹਾ ਹਾ। ਬੱਚਾ, ਅੱਜ ਤਾਈਂ ਸਾਨੂੰ ਕੋਈ ਮੋੜ ਨਹੀਂ ਸਕਿਆ, ਅਸੀਂ ਤਾਂ ਜਿਹਨੂੰ ਵੀ ਆਉਂਦੇ ਹਾਂ ਲੈ ਕੇ ਹੀ ਜਾਂਦੇ ਹਾਂ।
ਮੈਨੂੰ ਲੱਗਦਾ ਤੂੰ ਐ ਨਹੀਂ ਜਾਂਦਾ ਜਦੋਂ ਤਾਂ ਲੱਤਾਂ ਖਾ ਕੇ ਜਾਏਗਾ ਤੂੰ ਮੇਰੇ ਤੋਂ।
ਤੂੰ ਜਮਦੂਤ ਦੇ ਲੱਤਾਂ ਮਾਰੇਗਾ ਬੱਚਾ?
ਜੇ ਤੂੰ ਨਾ ਗਿਆ ਤਾਂ ਮਾਰਨ ਹੀ ਪੈਣਗੀਆਂ ਤੇਰੇ। ਚੱਲ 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 ਚੱਲ, ਜਾੜਾ ਇੱਥੋਂ।
ਕੋਈ ਨਹੀਂ ਬੱਚਾ, ਇੱਕ ਦਿਨ ਅਸੀਂ ਫੇਰ ਆਵਾਂਗੇ ਤੇ ਤੈਨੂੰ ਉੱਤੇ ਲੈ ਕੇ ਹੀ ਜਾਵਾਂਗੇ।
ਚੱਲ ਚੱਲ ਇੱਥੋਂ, ਚਲਾ ਜਾ। ਵਰਦਾਨ ਪ੍ਰਾਪਤ ਤਾਂ ਮੈਂ ਨਹੀਂ ਮਰ ਸਕਦਾ, ਮੈਂ ਕਿਹਾ ਦਫਾ ਜਾ ਤੂੰ। ਚੱਲ ਚੱਲ, ਉੱਠ ਇੱਥੋਂ।
ਉਹ ਬਾਪੂ ਨੂੰ ਐ ਲੱਗਦਾ ਦੌਰਾ ਪੈ ਗਿਆ, ਇਹਨਾਂ ਲੱਤਾਂ ਹੀ ਕਿਵੇਂ ਮਾਰੀ
ਚੱਲ
ਮੈਨੂੰ ਤਾਂ ਕੀ ਹੋਈ
ਜਾਂਦਾ।
ਉੱਠ ਜਾ ਇੱਥੋਂ, ਭੱਗ ਜਾ, ਮੈਂ ਨਹੀਂ ਆ ਤੇਰੇ ਨਾਲ।
ਜਾਂਦਾ ਯਾਰ ਇਹਨੂੰ?
ਉਹ ਬਾਪੂ ਲੱਤਾਂ ਕਿਹਦੇ ਮਾਰੀ ਜਾਂਦਾ
ਉਹ ਬਾਪੂ, ਕੀ ਹੋ ਗਿਆ?
ਆ ਜਮਦੂਤ ਤੁਹਾਨੂੰ ਦੀਦਾ ਨਹੀਂ?
ਕਿਹੜਾ
ਕਿਹੜਾ
ਬੱਚਾ,
ਜਮਦੂਤ?
ਜਮਦੂਤ?
ਮੈਂ ਨਹੀਂ ਕਿਸੇ ਦੀ ਦਾ ਖੁਸ਼ੀ ਨੂੰ ਆਵਾਜ਼ਾਂ ਮਾਰ ਕਿਸੇ ਨੂੰ।
ਕੀ ਹੋ ਗਿਆ? ਉਹ ਬਾਪੂ,
ਕੋਈ ਨਹੀਂ,
ਉਹ ਕਿਹਦੇ ਲੱਤਾਂ ਮਾਰੀ ਜਾਂਦਾ?
ਜਾਵੜਾ ਤੂੰ ਇੱਥੋਂ, ਜਾਵੜਾ ਤੂੰ ਇੱਥੋਂ,
ਉਹ ਬਾਪੂ, ਉਹ ਮੈਨੂੰ ਲੱਗਦਾ
ਉਹ ਮੰਨ ਲੱਗਦਾ ਯਾਰ ਜਮਾਂ ਹੀ ਦਿਮਾਗ ਹੈ ਲਗਾ ਬਾਪੂ।
ਉਹ ਬਾਪੂ,
ਜਾ, ਆ ਜਾ ਇੱਥੋਂ, ਆ ਜਾ।
ਉਹ ਹੈ ਨਹੀਂ ਇੱਥੇ ਕੋਈ ਨਹੀਂਗਾ, ਉਹ ਹੈ ਨਹੀਂ ਕੋਈ ਯਾਰ ਇੱਥੇ। ਐਂ ਕਰ ਯਾਰ, ਇਹਨੇ ਲੱਤਾਂ ਹੀ ਮਾਰੀ ਜਾਣੀਆਂ, ਇਹ ਲੱਤਾਂ ਬੰਨ ਯਾਰ।
ਮੈਂ ਤਾਂ ਆਪਣ
ਲਿਆ ਇਹ ਲਿਆ ਰੱਸਾ ਲਿਆ ਚੱਕ ਕੇ ਯਾਰ,
ਹਾ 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 ਹਾ
ਨਾ ਵੰਨੋ ਮੈਨੂੰ,
ਬੰਨ੍ਹ ਲੱਤਾਂ ਨੇ, ਕਮਲ ਮਾਰੀ ਜਾਂਦਾ।
ਹਾ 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 ਹਾ।
ਨਾ ਵੰਨੋ,
ਤੈਨੂੰ ਮੈਂ ਕਿਹਾ ਸੀਗਾ ਨਾ ਕਿ ਤੈਨੂੰ ਮੈਂ ਕਦੇ ਨਾ ਕਦੇ ਲੈ ਕੇ ਜਾਵਾਂਗਾ। ਅੱਜ ਵੇਖ ਲਾ, ਤੇਰੇ ਤੈਨੂੰ ਆਪਦੇ ਹੀ ਮਾਰਨ ਨੂੰ ਫਿਰਦੇ ਆ।
ਨਾ ਵਤ, ਨਾ ਵਤ,
ਉਹ ਲਿਆ ਤੂੰ ਲੱਤਾਂ ਬੰਨ ਯਾਰ ਬਾਪੂ। ਕਿਉਂ
ਮੈਂ ਤੈਨੂੰ ਲੈ ਕੇ ਹੀ ਜਾਵਾਂਗਾ।
ਕੀ ਹੋ ਗਿਆ?
ਲੱਤਾਂ ਨਾ ਵੰਨੋ।
ਲੱਤਾਂ ਤੂੰ ਫਿਰ ਐਵੇਂ ਮਾਰੀ ਜਾਂਦਾ ਯਾਰ, ਇੱਥੇ ਕਿਹੜੇ ਜਮਦੂਤ ਆ ਤੂੰ ਐਵੇਂ?
ਉਹ ਯਾਮ ਲੋਕ ਲੈ ਜਾਣਗੇ ਮੈਨੂੰ।
ਕੋਈ ਨਹੀਂ,
ਲੈ ਜਮਾਂ ਹੀ ਹਿੱਲ ਗਿਆ ਬੁੜਾ ਮੱਲਾ, ਬੰਨ ਦੇ ਇਹਦੀਆਂ ਲੱਤਾਂ।
ਤੈਨੂੰ ਮੈਂ ਯਮ ਲੋਕ ਹੀ ਲੈ ਕੇ ਜਾਵਾਂਗਾ।
ਡਾਕਟਰ ਨੂੰ ਸੱਦਣਾ, ਲਾ ਫੋਨ ਡਾਕਟਰ ਨੂੰ, ਡਾਕਟਰ ਨੂੰ ਫੋਨ ਲਾ ਤੂੰ ਛੇਤੀ ਛੇਤੀ ਕਰਾਂ ਦੀ ਲੱਤਾਂ ਬੰਨ ਕੇ।
ਓਏ
ਤੈਨੂੰ ਮੈਂ ਕਿਹਾ ਸੀਗਾ ਨਾ, ਕਦੇ ਕਦੇ ਤਾਂ ਕਿਸੇ ਨੂੰ ਮੌਤ ਆਉਂਦੀ ਆ, ਹੁਣ ਤੇਰੀ ਵੀ ਆਈ ਆ ਤੇ ਤੈਨੂੰ ਜਾਣਾ ਵੀ ਪਊਗਾ।
ਤੂੰ ਰੌਲਾ ਪਾਉਣ ਕਾਹਤੋਂ ਹਟ ਗਿਆ?
ਨਾ ਨਾ ਲੱਤਾਂ ਨਹੀਂ, ਨਾ ਵਤ,
ਤੈਨੂੰ ਮੈਂ ਲੈ ਕੇ ਜਾਵਾਂਗਾ ਇੱਕ ਦਿਨ।
ਇਹ ਯਾਰ ਇਹ ਕਮਲ ਮਾਰਨ ਲੱਗ ਗਿਆ ਇਹ।
ਨਾ ਨਾ
ਐਂ ਹੀ ਲੋਟ ਆਊਗਾ ਇਹ।
ਹੁਣ ਬਹਿ ਜਾ, ਡਾਕਟਰ ਨੂੰ ਸੱਦਦੇ ਆ ਅਸੀਂ
ਨਾ
ਦੇਖ ਲਾ, ਅੱਜ ਤੇਰੇ ਤੈਨੂੰ ਆਪਣੇ ਹੀ ਮਾਰਨ ਚੱਲੇ ਆ।
ਤਾਂ। ਬਸ ਬਸ ਬੰਨੀਆਂ ਰਹਿਣ ਤੇ ਲੱਤਾਂ ਇਹਦੀਆਂ।
ਨਾ ਖੋਲ ਦੋ। ਉਹ ਲੈ ਜਾਓ ਜਮਦੂਤ ਮੈਨੂੰ, ਉਹ ਯਾਮ ਲੋਕ ਲੈ ਜਾਓ
ਚੱਲ ਯਾਰ, ਇਹ ਰੌਲਾ ਪਾਈ ਜਾਂਦਾ ਆਪਾਂ ਡਾਕਟਰ ਨੂੰ।
ਹੁਣ ਤੇਰਾ ਟਾਈਮ ਆਇਆ ਵਾ ਤੇ ਤੈਨੂੰ ਜਾਣਾ ਹੀ ਪਊਗਾ।
ਮੈਨੂੰ।
ਹਾ ਹਾ ਹਾ।
ਉਹ ਤਾਂ ਖੋਲ ਦੋ ਯਾਰ। ਨਾ ਜਮਦੂਤਾ ਤਾਂ ਨਾ ਨਾ।